ਇਹਨਾਂ ਦਾ ਕਰਾਓ, ਪੇਨ ਜ਼ਿਆਦਾ ਹੈਗੀ। ਜੇ ਐਮਰਜੈਂਸੀ ਦੇ ਵਿੱਚ ਕਰ ਰਹੇ ਤਾਂ ਆਪਾਂ ਫਿਰ ਰੂਟੀਨ 'ਚ ਵੀ ਤਾਂ ਕਰਾਂਗੇ ਹੀ। ਚੈੱਕ ਕਰਕੇ ਕਹਿੰਦੇ ਜੀ ਨਾਟ ਅਵੇਲੇਬਲ। ਮੈਂ ਕਿਹਾ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਲਿਖੀ ਵੀ ਸਾਡੇ ਕੋਲ ਨਹੀਂ ਹੈਗੀ ਹੈ? ਔਰ ਡਾਕਟਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਅਵੇਲੇਬਲ, ਫਾਰਮਾਸਿਸਟ ਨੂੰ ਬੁਲਾਓ, ਕਿ ਗੁੰਮਰਾਹ ਕਿਉਂ ਕਰਦੇ ਪਏ ਨੇ? ਇੱਕ ਪੇਸ਼ੈਂਟਸ ਮੈਂ ਇੱਕ ਪੇਸ਼ੈਂਟ ਸੀ, ਮੈਂ ਉਹਨੂੰ ਦੱਸਿਆ, ਉਹ ਦਵਾਈ ਬਾਹਰ ਲੈਣ ਜਾ ਰਹੀ ਸੀ। ਮੈਂ ਕਿਹਾ ਵੀ ਤੁਹਾਨੂੰ ਤੁਹਾਡੇ ਕੋਲ ਦਵਾਈ ਨਹੀਂ ਹੈ? ਕਹਿੰਦੇ ਹੈਗੀ ਹੈ ਜੀ, ਵੀਹ ਨੰਬਰ ਕਮਰੇ 'ਚ ਮਿਲੇਗੀ। ਤੇ ਮੈਂ ਕਿਹਾ ਤੁਸੀਂ ਇਹਨਾਂ ਨੂੰ ਦੱਸਿਆ ਕਿਉਂ ਨਹੀਂ? ਤੇ ਕਹਿੰਦੇ ਦਿਮਾਗ 'ਚੋਂ ਨਿਕਲ ਗਈ, ਪਤਾ ਨਹੀਂ ਲੱਗਿਆ ਜੀ।
ਹੋ ਜਾਏਗਾ, ਮੈਂ ਪੇ ਕਰਨ ਲਈ ਤਿਆਰ ਹਾਂ।
ਕੱਲ ਪੇਮੈਂਟ ਜਿਹੜੀ ਨਾ ਉਹਨੂੰ ਇਹ ਸਾਰਿਆਂ ਨੂੰ ਤਰੀਕਾ
ਜਦੋਂ ਮੈਂ ਪੇਮੈਂਟ ਕਰ ਰਿਹਾ।
ਇੱਕ ਸੈਕਿੰਡ, ਇੱਕ ਜਣਾ ਬੋਲੋਗੇ ਨਾ
ਇੱਕ ਇੱਕ ਕਰਕੇ ਕਰ ਲਈ।
ਫਿਰ ਤਾਂ ਸੁਣੇਗਾ ਨਹੀਂ। ਇਹਨਾਂ ਦਾ ਕਰਾਓ, ਪੇਨ ਜ਼ਿਆਦਾ ਹੈਗੀ। ਜੇ ਐਮਰਜੈਂਸੀ ਦੇ ਵਿੱਚ ਕਰ ਰਹੇ ਤਾਂ ਆਪਾਂ ਫਿਰ ਰੂਟੀਨ 'ਚ ਵੀ ਤਾਂ ਕਰਾਂਗੇ ਹੀ। ਚੈੱਕ ਕਰਕੇ ਕਹਿੰਦੇ ਜੀ ਨਾਟ ਅਵੇਲੇਬਲ। ਮੈਂ ਕਿਹਾ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਲਿਖੀ ਵੀ ਸਾਡੇ ਕੋਲ ਨਹੀਂ ਹੈਗੀ ਹੈ? ਔਰ ਡਾਕਟਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਅਵੇਲੇਬਲ, ਫਾਰਮਾਸਿਸਟ ਨੂੰ ਬੁਲਾਓ, ਕਿ ਗੁੰਮਰਾਹ ਕਿਉਂ ਕਰਦੇ ਪਏ ਨੇ? ਇੱਕ ਪੇਸ਼ੈਂਟਸ ਮੈਂ ਇੱਕ ਪੇਸ਼ੈਂਟ ਸੀ, ਮੈਂ ਉਹਨੂੰ ਦੱਸਿਆ, ਉਹ ਦਵਾਈ ਬਾਹਰ ਲੈਣ ਜਾ ਰਹੀ ਸੀ। ਮੈਂ ਕਿਹਾ ਵੀ ਤੁਹਾਨੂੰ ਤੁਹਾਡੇ ਕੋਲ ਦਵਾਈ ਨਹੀਂ ਹੈ? ਕਹਿੰਦੇ ਹੈਗੀ ਹੈ ਜੀ, ਵੀਹ ਨੰਬਰ ਕਮਰੇ 'ਚ ਮਿਲੇਗੀ। ਤੇ ਮੈਂ ਕਿਹਾ ਤੁਸੀਂ ਇਹਨਾਂ ਨੂੰ ਦੱਸਿਆ ਕਿਉਂ ਨਹੀਂ? ਤੇ ਕਹਿੰਦੇ ਦਿਮਾਗ 'ਚੋਂ ਨਿਕਲ ਗਈ, ਪਤਾ ਨਹੀਂ ਲੱਗਿਆ ਜੀ। ਕਹਿੰਦੇ ਫਿਰ ਆਪਾਂ ਇਹਨਾਂ ਨੂੰ
ਪ੍ਰੋਬਲਮ ਨਾ ਪ੍ਰੈਕਟੀਕਲ ਔਨ the ground problem ਆ ਹੈ।
ਆਪਸ ਵਿੱਚ ਕੋਆਰਡੀਨੇਸ਼ਨ ਹੈ ਨਾ, ਇਹਨੂੰ ਮਜ਼ਬੂਤ ਕਰੋ। ਔਰ ਇਨਫੈਕਟ ਜੇ ਸ਼ਾਮ ਨੂੰ ਇਹਨਾਂ ਕੋਲ ਸਟਾਕ ਤੁਹਾਡੇ ਕੋਲ ਨਹੀਂ ਹੈ, ਤੁਸੀਂ ਐਟਲੀਸਟ ਡਾਕਟਰ ਸਾਹਿਬ ਨੂੰ ਮੈਸੇਜ ਤਾਂ ਕਨਵੇ ਕਰੋ ਵੀ ਆਹ ਸਾ- ਸਾਡੇ ਕੋਲ ਦਵਾਈਆਂ ਨਹੀਂ ਹੈ, ਤਾਂ ਕਿ ਪੇਸ਼ੈਂਟ ਨੂੰ ਉਹਦਾ ਕੋਈ ਅਲਟਰਨੇਟਿਵ ਤਾਂ ਲਿਖਣ।
ਦੋ ਹੁਣੇ ਹੀ ਆਈ ਹੈ, ਉਹ ਜਸਟ ਹੁਣੇ ਆਈ।
ਸੈਕੰਡ ਗੱਲ ਸੈਕੰਡ ਗੱਲ ਇਹ ਇੱਕ ਹੋਰ ਪਰਚੀ ਸੀ, ਕਿਹਦੀ ਸੀ ਉਹ? ਵੀਹ ਨੰਬਰ ਵਾਲੀ ਇੱਕ ਬੀਬੀ ਸੀ ਇੱਥੇ, ਉਹਨਾਂ ਨੂੰ ਦਵਾਈ ਲਿਖਤੀ, ਔਰਥੋ ਦੀ ਦਵਾਈ ਸੀ, ਬਾਹਰ ਜਾ ਵੀ ਬਾਹਰ ਜਾਏ। ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੀਬੀ ਕਿਹੜੀ ਦਵਾਈ ਹੈ? ਕਹਿੰਦੇ ਵੀ ਆਹ ਦੋ ਬਾਹਰੋਂ ਮਿਲਣੀ, ਬਾਕੀ ਮੈਂ ਇੱਥੇ ਕਾਊਂਟਰ ਤੇ। ਉਹ ਕਹਿੰਦੀ ਸਾਨੂੰ, ਕਹਿੰਦੇ ਧਿਆਨ ਚੋਂ ਨਿਕਲ ਗਿਆ ਜੀ। What is this nonsense ਯਾਰ? ਵੀ ਹੁਣ ਰੂਟੀਨ ਚ ਚੈੱਕਅਪ ਕਰੂੰਗਾ ਮੈਂ। ਇਹ ਅੱਜ ਆ ਕਿਹਦੀ ਹੈ?
ਬਲੱਡ ਵਾਲਾ
ਆ ਕਿਹਦੀ ਹੈ? ਓਏ ਆ ਕਿਹਦੀ?
ਸਾਹਿਬ ਜੀ,
ਹੁਣ ਇਹਦਾ ਡਾਕਟਰ ਸਾਹਿਬ ਕੁਝ ਦੇਖੋ, ਜੇ ਅੱਜ ਮੈਡੀਸਨ ਨਹੀਂ ਹੈ ਤਾਂ।
ਸਰ, ਆ ਬਲੱਡ ਵਾਲੇ ਮੈਮ ਵੀ ਆ ਗਏ। ਬਲੱਡ ਵਾਲੇ ਸਾਹਿਬ ਜੀ, ਇੱਧਰ ਪਲੀਜ਼ ਬੇਨਤੀ ਇੱਕ ਮਹਾਰਾਜ ਦੀ, ਮੇਰੀ ਲੱਤ ਵੇਖੋ ਇੱਧਰ, ਮੇਰੀ ਲੱਤ ਵੇਖੋ ਮਹਾਰਾਜ, ਇਹਦੇ ਵੇਖੋ ਮਹਾਰਾਜ।
ਹਸਪੀਟਲ ਦੇ ਵਿੱਚ ਕੀ ਤੁਹਾਨੂੰ ਨਜ਼ਰ ਆਇਆ ਜੀ?
ਅ, ਮੈਨੂੰ ਨਾ ਕਈ ਦਿਨਾਂ ਤੋਂ ਇਹ ਅ, ਮੇਰੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜਿਹੜੀ ਅ, ਹਸਪਤਾਲ ਦੇ ਵਿੱਚ ਜਿਹੜੀ ਦਵਾਈਆਂ ਨੇ, ਉਹ ਕੁਝ ਡਾਕਟਰ ਸਾਹਿਬਾਨ ਬਾਹਰ ਦੀ ਲਿਖ ਰਹੇ ਨੇ। ਤੇ ਅੱਜ ਮੈਂ ਚੈੱਕ ਕਰਨ ਵਾਸਤੇ ਆਇਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਇਹ ਸਖਤ ਹਦਾਇਤ ਹੈ ਵੀ ਕੋਈ ਵੀ ਪਰਚੀ ਜਿਹੜੀ ਹੈਗੀ ਹੈ, ਕੋਈ ਵੀ ਡਾਕਟਰ ਸਾਹਿਬਾਨ ਨੇ ਉਹ ਬਾਹਰ ਦੀ ਦਵਾਈ ਨਹੀਂ ਲਿਖਣਗੇ। ਜੇ ਕੋਈ ਉਹ ਅ, ਜੇਕਰ ਕੋਈ ਬਾਹਰ ਦੀ ਦਵਾਈ ਲਿਖਦੇ ਨੇ ਤਾਂ ਡਾਕਟਰ ਸਾਹਿਬ ਉਹ ਖੁਦ ਮੈਨੇਜ ਕਰਕੇ ਦੇਣਗੇ। ਅੱਜ ਮੈਂ ਇੱਥੇ ਆਇਆ, ਮੈਨੂੰ ਕੁਝ ਪੇਸ਼ੈਂਟਸ ਮਿਲੇ, ਮੈਂ ਖੁਦ ਚੈੱਕ ਵੀ ਕੀਤਾ, ਜਿਹਦੇ 'ਚ ਕੁਝ ਮਰੀਜ਼ ਸੀ ਜਿਨ੍ਹਾਂ ਦੀ ਦਵਾਈਆਂ ਬਾਹਰ ਲਿਖੀ ਸੀ। ਫਿਰ ਮੈਂ ਫਾਰਮਾਸਿਸਟ ਕੋਲ ਗਿਆ, ਉੱਥੇ ਜਾ ਕੇ ਚੈੱਕ ਕੀਤਾ ਤਾਂ ਉਹਨੇ ਕਿਹਾ ਵੀ ਸਰ ਦਵਾਈ ਹੈਗੀ ਹੈ। ਲੇਕਿਨ ਮੈਨੂੰ ਸਾਰੇ ਐਪੀਸੋਡ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਜਿਹੜੀ ਮੈਂ ਨੋਟਿਸ ਕੀਤੀ ਹੈ, ਉਹ ਇਹ ਹੈਗੀ ਹੈ ਕਿ ਡਾਕਟਰ ਸਾਹਿਬਾਨ, ਅਫਸਰ ਸਾਹਿਬਾਨਾਂ ਦਾ ਔਰ ਜਿਹੜਾ ਸਟਾਫ ਹੈ, ਇਹਦੇ 'ਚ ਕਿਤੇ ਨਾ ਕਿਤੇ ਕੋਆਰਡੀਨੇਸ਼ਨਸ ਦੀ ਘਾਟ ਆ ਰਹੀ ਹੈ।
ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਇਹ ਇਸ ਚੀਜ਼ ਨੂੰ ਜਲਦ ਤੋਂ ਜਲਦ ਦੂਰ ਕਰੋ ਔਰ ਮੈਂ ਰੈਗੂਲਰਲੀ ਜਿਹੜੀ ਹੈਗੀ ਹੈ ਮੈਂ ਵਿਜ਼ਿਟ ਕਰਾਂਗਾ ਹਸਪੀਟਲ ਦੇ ਵਿੱਚ। ਹਫਤੇ 'ਚ ਐਟਲੀਸਟ ਇੱਕ ਦਿਨ ਮੈਂ ਜ਼ਰੂਰ ਆਉਂਗਾ। ਮੇਰੀ ਕੋਸ਼ਿਸ਼ ਰਹੇਗੀ, ਮੈਂ ਅ, ਅ, ਜੋ ਵੀ ਮੇਰਾ ਸ਼ਡਿਊਲ ਰਹੇਗਾ, ਮੇਰੀ ਕੋਸ਼ਿਸ਼ ਹੈਗੀ ਕਿ ਹਫਤੇ 'ਚ ਇੱਕ ਦਿਨ ਜਾਂ ਦਸ ਦਿਨ ਬਾਅਦ ਮੈਂ ਇੱਥੇ ਆ ਕੇ ਰੈਗੂਲਰਲੀ ਚੈੱਕ ਕਰਦਾ ਰਹਾਂ, ਤਾਂ ਕਿ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਅ, ਪੱਖੀ ਫੈਸਲੇ ਜਿਹੜੇ ਲੈ ਰਹੇ ਨੇ, ਲੋਕਾਂ ਨੂੰ ਜਿਹੜਾ ਇਲਾਜ ਹੈ, health and education Aam Aadmi Party ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪ੍ਰਾਈਮ ਏਜੰਡਾ ਏਜੰਡਾ ਹੈਗਾ। ਜਿੱਥੇ ਅਸੀਂ ਹੈਲਥ ਐਜੂਕੇਸ਼ਨ ਤੇ ਕੰਮ ਕਰੇ, ਹੈਲਥ ਵਾਸਤੇ ਅਸੀਂ ਦਿਨ ਰਾਤ ਲੱਗੇ ਹੋਏ ਹਾਂ।
ਐਮਐਲਏ ਸਾਹਿਬ, ਐਕਸਰੇ
ਮੁਹੱਲਾ ਕਲੀਨਿਕਸ ਬਣਾਏ ਗਏ ਨੇ ਔਰ ਡੋਰ ਸਟੈਪ ਡਿਲੀਵਰੀ ਸਟਾਰਟਸ ਨੇ, ਡਿਸਪੈਂਸਰੀਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਔਰ ਉਹਦੇ ਤਹਿਤ ਹੀ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਆਰਡਰ ਜਾਰੀ ਕੀਤੇ ਵੀ ਕੋਈ ਵੀ ਪਰਚੀ ਬਾਹਰ ਨਹੀਂ ਲੱਗੇਗੀ। ਐਸਐਮਓ ਸਾਹਿਬ ਸਭ ਮੇਰੇ ਕੋਲ ਇੱਥੇ ਖੜੇ ਨੇ, ਮੈਂ ਉਹਨਾਂ ਨੂੰ ਬੁਲਾਇਆ ਇੱਥੇ ਔਰ ਐਸਐਮਓ ਸਾਹਿਬ, ਇਹ ਦੇਖਣਾ ਵੀ ਜਿਹੜੀ ਹੈਗੀ ਫਾਰਮਾਸਿਸਟ ਨੂੰ ਐਟਲੀਸਟ ਜ਼ਿਆਦਾ ਸਟਰੋਂਗ ਕਰਨ ਦੀ ਜ਼ਰੂਰਤ ਹੈ ਔਰ ਤੁਸੀਂ ਇਹਨੂੰ ਪਰਸਨਲੀ ਮੋਨੀਟਰਿੰਗ ਵੀ ਕਰੋ, ਇਸ ਇਸ ਚੀਜ਼ ਨੂੰ ਦੇਖੋ।
ਸਰ, ਇੰਨੀਆਂ ਖਾਮੀਆਂ ਪਾਈਆਂ ਗਈਆਂ, ਐਕਸਰੇ ਦੀ, ਟੈਸਟਿੰਗ ਦੀ, ਮਤਲਬ ਜੇ ਦਵਾਈਆਂ ਬਾਹਰੋਂ ਲਿਖਣ ਦੀ, ਤੁਸੀਂ ਕੀ ਮਤਲਬ ਕੀ ਦੱਸਦੇ ਹੋ?
ਐਮਐਲਏ ਸਾਹਿਬ, ਐਕਸਰੇ ਦਾ ਕਾਫੀ ਪ੍ਰੋਬਲਮ ਐਕਸਰੇ ਦੀ ਜ਼ਿਆਦਾਤਰ ਆ ਰਹੀ ਹੈ ਜੀ। ਹਾਂ, ਕਾਰਨ
ਐਕਸਰੇ ਦੀ ਮੈਨੂੰ ਪਤਾ ਲੱਗਿਆ, ਇਹਨਾਂ ਨੇ ਦੱਸਿਆ ਵੀ ਜਿਹੜਾ ਅ, ਇਹ, ਅ, ਇੱਕ ਦਿਨ ਦੇ ਵਿੱਚ ਸੱਤਰ ਪਝੱਤਰ ਜਿਹੜੇ ਐਕਸਰੇਜ਼ ਨੇ ਰੂਟੀਨ ਦੇ ਵਿੱਚ ਹੋ ਸਕਦੇ ਨੇ। ਮੈਂ ਮੰਨਦਾ ਕਿ ਹਸਪਤਾਲਾਂ ਦੇ ਵਿੱਚ ਕਰਾਊਡ ਜ਼ਿਆਦਾ ਹੈ, ਭੀੜ ਜ਼ਿਆਦਾ ਹੈ ਔਰ ਥੋੜਾ ਬਹੁਤ ਸਾਡੇ ਕੋਲ ਸਟਾਫ ਦੀ ਵੀ ਘਾਟ ਹੈ। ਉਹ ਸਟਾਫ ਦੀ ਘਾਟ ਪੂਰੀ ਕਰਨ ਵਾਸਤੇ ਮਾਨਯੋਗ ਸਿਹਤ ਮੰਤਰੀ ਸਾਡੇ ਡਾਕਟਰ ਬਲਬੀਰ ਸਿੰਘ ਔਰ ਸਮੁੱਚਾ ਅ, ਸਾਡੀ ਸ- ਜਿਹੜੀ ਸਰਕਾਰ ਹੈ ਲੱਗੀ ਹੋਈ ਹੈ। ਇਸ ਸਟਾਫ ਦੀ ਜਿਹੜੀ ਘਾਟ ਹੈ ਇਹਨੂੰ ਵੀ ਪੂਰੀ ਕਰਾਂਗੇ ਔਰ ਐਕਸਰੇ ਜਿਹੜੇ ਹੈਗੇ ਨੇ ਉਹਦੀ ਗਿਣਤੀ ਵਧਾਵਾਂਗੇ। ਮੈਂ ਕੱਲ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਰਿਹਾ, ਮੈਂ ਕੱਲ ਮਾਨਯੋਗ ਅ, ਜਿਹੜੇ ਸਾਡੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ ਨੂੰ ਮਿਲਾਂਗਾ ਔਰ ਉਹਨਾਂ ਦੇ ਨਾਲ ਧਿਆਨ ਦੇ ਵਿੱਚ ਲਿਆਉਂਗਾ ਔਰ ਕੋਸ਼ਿਸ਼ ਕਰਾਂਗੇ ਕਿ ਫਿਰੋਜ਼ਪੁਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਐਕਸਰੇ ਮਸ਼ੀਨਾਂ ਨੇ ਇਹਦੀ ਗਿਣਤੀ ਵਧਾਈ ਜਾਵੇ।
ਸਰ, ਅੱਜ ਜਿਹੜੀ ਮਤਲਬ ਕਿ ਤੁਸੀਂ ਚੂਕ ਵੇਖੀ ਹੈ, ਹੋਈ ਹੈ, ਜਿਹੜਾ ਪੇਸ਼ੈਂਟ ਨੂੰ ਖਮਿਆਜਾ ਭੁਗਤਣਾ ਪਏਗਾ, ਕੋਈ ਕਾਰਵਾਈ ਹੋਏਗੀ?
ਸੌਰੀ,
ਕੋਈ ਕਾਰਵਾਈ ਹੋਏਗੀ ਜੇ ਕੋਈ ਗਲਤ?
ਜਿਹੜਾ ਖਮਿਆਜਾ ਕਾਰਵਾਈ ਹੋਏਗੀ, ਜਿਹੜਾ ਅੱਜ ਜਦ ਤੁਸੀਂ ਪਾਇਆ ਗਿਆ ਵੀ ਬਾਹਰੋਂ ਲਿਖਦੇ ਪਏ ਸੀ ਜੇ ਡਾਕਟਰ ਦਵਾਈਆਂ ਵੀ ਤੇ ਜਾਂ ਐਕਸਰੇ ਵੀ ਨਹੀਂ ਹੋ ਰਹੇ ਪਾ ਰਹੇ ਸੀ ਔਰ
ਮੈਂ ਐਸਐਮਓ ਇਹਨਾਂ ਦੀ ਡਿਊਟੀ ਲਾਈ ਹੈ, ਇਹ ਉਹਨੂੰ ਪਰਸਨਲੀ ਮੋਨੀਟਰ ਕਰਨਗੇ। ਜੇ ਇਸ ਤੋਂ ਬਾਅਦ ਵੀ ਕੋਈ ਇਦਾਂ ਦੀ ਕੋਤਾਹੀ ਹੁੰਦੀ ਹੈ ਤੇ ਫਿਰ ਐਕਸ਼ਨ ਲਿਆ ਜਾਏਗਾ।
ਸਰ, ਇਸੇ ਤਰ੍ਹਾਂ ਬਾਹਰ ਪਾਣੀ, ਸੀਵਰੇਜ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਇੱਥੇ ਚੱਲ ਰਿਹਾ ਕਾਫੀ ਲੰਮੇ ਸਮੇਂ ਤੋਂ ਹੈ,
ਐਮਐਲਏ ਸਾਹਿਬ, ਬਾਹਰ ਇੱਕ ਸੀਵਰੇਜ ਦੀ ਬੜੀ ਪ੍ਰੋਬਲਮ ਬੜੀ ਪ੍ਰੋਬਲਮ ਆ ਰਹੀ ਹੈ, ਉਹਦਾ ਹੱਲ
bio sir
ਕਰੀਬ ਡੇਢ ਦੋ ਮਹੀਨੇ
ਕਰਾ ਦਾ।
sir bio waste ਵੀ ਬਹੁਤ ਖੁੱਲੇ 'ਚ ਪਿਆ ਹੁੰਦਾ, ਇੰਜੈਕਸ਼ਨ ਵੀ, ਉਹ ਵੀ ਬਿਮਾਰੀ ਦਾ ਮਤਲਬ ਕਿ ਕਿਸੇ ਨੂੰ ਵੀ ਕੋਈ ਹੋ ਸਕਦੀ ਹੈ।
ਦਾ ਹੋ ਚੁੱਕਾ ਹੈ।
ਫਲੱਸ਼ਾਂ ਵੀ ਟੁੱਟੀਆਂ ਹੋਈਆਂ, ਸਾਰੀਆਂ ਫਲੱਸ਼ਾਂ ਟੁੱਟੀਆਂ ਹੋਈਆਂ।
ਦੇਖੋ, ਸੀਵਰੇਜ ਅ, ਜਿਹੜੇ ਸੈਨੀਟੇਸ਼ਨ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿਹੜੇ ਅਫਸਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਮਿਲ- ਅ, ਉਹਨਾਂ ਨੂੰ ਬੁਲਾਵਾਂਗਾ, ਉਹਨਾਂ ਨਾਲ ਮੀਟਿੰਗ ਕਰਾਂਗੇ ਔਰ ਉਹਨਾਂ ਦੇ ਨਾਲ ਮੀਟਿੰਗ ਕਰਕੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਅ, ਜਿਹੜਾ ਹੈਗਾ ਇਹ ਮਸਲਾ ਹੱਲ ਕਰਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਫਿਰੋਜ਼ਪੁਰ ਦੇ ਇੰਚਾਰਜ ਨੇ ਮਾਨਯੋਗ ਹਰਭਜਨ ਸਿੰਘ ਈਟੀਓ ਸਾਹਿਬ, ਅ, ਉਹ ਡਿਸਟ੍ਰਿਕਟ ਡਿਵੈਲਪਮੈਂਟ ਦੀ ਜਿਹੜੀ ਇੱਕ ਮੀਟਿੰਗ ਹੈਗੀ ਹੈ ਉਹ ਅ, ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ। ਉਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਅ, ਔਰ ਸਾਡਾ ਸਿਵਲ ਹਸਪਤਾਲ ਪ੍ਰਸ਼ਾਸਨ ਹੈ ਔਰ ਸਮੂਹ ਅਧਿਕਾਰੀਗਣ ਹੋਣਗੇ। ਅਸੀਂ ਉਹਦੇ ਵਿੱਚ ਧਿਆਨ ਅ, ਇਸ ਤੋਂ ਪਹਿਲਾਂ ਅਸੀਂ ਬੈਠ ਕੇ ਫਿਰ ਉਹ ਮੀਟਿੰਗ ਦੇ ਵਿੱਚ ਏਜੰਡੇ ਦੇ ਵਿੱਚ ਲੈ ਕੇ ਆਵਾਂਗੇ ਔਰ ਇਹ ਸਿਵਲ ਹਸਪਤਾਲ ਦੀ ਜਿਹੜੀ ਇਹ ਦਿੱਕਤ ਹੈਗੀ ਹੈ ਸੀਵਰੇਜ ਦੀ ਜਾਂ ਵਾਟਰ ਦੇ ਅ, ਗੰਦੇ ਪਾਣੀ ਦੇ ਓਵਰਫਲੋ ਦੀ ਹੈ ਜਾਂ ਵੇਸਟ, ਹਾਂ, ਇਹ ਜਿਹੜੀ ਅਸੀਂ ਦਰੁਸਤ ਕਰਾਂਗੇ।
ਬਾਇਓ ਵੇਸਟ ਵੀ ਬਹੁਤ।
ਐਮਐਲਏ ਸਾਹਿਬ, ਪੀਣ ਵਾਲੇ ਪਾਣੀ ਦਾ ਵੀ ਬੁਰਾ ਹਾਲ ਹੈ, ਫਲੱਸ਼ਾਂ ਦੇ ਵੀ ਇੱਥੇ ਬਹੁਤ ਮੰਦਾ।
ਉਹਦੇ 'ਚ ਵਾਟਰ ਸਪਲਾਈ ਡਿਪਾਰਟਮੈਂਟ ਨੂੰ ਵੀ ਸੱਦਾਂਗੇ, ਉਹਨਾਂ ਨਾਲ ਵੀ ਬੈਠਾਂਗੇ।
ਠੀਕ।
D L plus non essential ਤੇ ਨਾਨ ਐਸੈਂਸ਼ੀਅਲ ਸਾਨੂੰ ਦਿੱਤੀਆਂ ਕਿ ਜਿਹੜੀਆਂ ਅਸੀਂ ਪੇਸ਼ੈਂਟਸ ਨੂੰ ਡਿਸਪੈਂਸ ਕਰਨੀਆਂ ਨੇ। ਪਰ ਪ੍ਰੋਬਲਮ ਹੈ ਕਿ ਉਹ ਪੰਜ ਸੌ ਦਵਾਈਆਂ, ਜਿਹੜੇ ਸਾਡੇ ਚਾਰ ਫਾਰਮਾਸਿਸਟ ਇੱਥੇ ਬੈਠੇ ਹੈ, ਉਹਨਾਂ ਨੂੰ ਸਟਾਕ ਰੱਖਣ ਦੀ ਸਮਝ ਨਹੀਂ ਆ ਰਹੀ ਕਿ ਕਿਹੜੀ ਦਵਾਈ ਘੱਟ ਗਈ, ਕਿਹੜੀ ਵੱਧ ਗਈ।
ਨਹੀਂ ਤਾਂ ਫਿਰ ਇਹ ਮੈਂ ਥੋੜ੍ਹਾ ਨਾ ਸਿਖਾਉਣਾ ਇਹਨਾਂ ਨੂੰ, ਇਹ ਤਾਂ ਤੁਸੀਂ।
ਨਹੀਂ ਨਹੀਂ ਸਰ, ਉਹਦੇ ਲਈ ਸਾਨੂੰ ਜੋ ਅਸੀਂ ਡਿਮਾਂਡ ਚਾਹੀਦੀ, ਕੰਪਿਊਟਰ ਚਾਹੀਦੇ, ਉੱਥੇ ਲਿਖ ਕੇ ਭੇਜਦੇ ਨੇ ਕਿ ਬਿਨਾਂ ਕੰਪਿਊਟਰ ਤੇ ਅਸੀਂ ਪੰਜ ਸੌ ਮੈਡੀਸਿਨ ਨਹੀਂ ਮੈਨੇਜ ਕਰ ਸਕਦੇ।
ਸਰ, ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਸਟਾਕ ਰਜਿਸਟਰ ਤਾਂ ਹੁੰਦਾ ਨਾ, ਲਿਸਟ ਤਾਂ ਸਾਹਮਣੇ ਲੱਗੀ ਹੋਈ ਹੈ ਨਾ? ਲਿਸਟ ਸਾਹਮਣੇ ਲੱਗੀ ਕਿ ਨਹੀਂ ਲੱਗੀ?
ਬਿਲਕੁਲ ਸਰ, ਬਿਲਕੁਲ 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 ਸਰ, ਆਫਲਾਈਨ ਜਿੰਨਾ ਕੋਈ ਕੋਸ਼ਿਸ਼ ਕਰ ਰਹੇ ਨੇ ਕਿ ਨਹੀਂ ਹੋਵੇ।
ਡਾਕਟਰ ਸਾਹਿਬ, ਪਲੀਜ਼, ਜੇ ਲਿਸਟ ਸਾਹਮਣੇ ਲੱਗੀ ਹੈ ਤੁਹਾਡੀ ਦਵਾਈ ਵਾਲੀ, ਤੁਸੀਂ ਵੀ ਤਾਂ ਉਹੀ ਦਵਾਈ ਲਿਖੋਗੇ ਨਾ ਜਿਹੜੀ ਸਟਾਕ ਦੇ ਵਿੱਚ ਹੈਗੀ ਹੈ।
ਅਸੀਂ ਉਹੀ ਲਿਖ ਰਹੇ ਸਰ।
ਹਾਂ, ਤੇ ਫਿਰ ਉਹ ਇਹ ਬੰਦਾ ਇਹ ਕਿਉਂ ਕਹਿ ਰਿਹਾ ਵੀ ਨਹੀਂ ਹੈਗੀ ਹੈ?
ਇਹ ਵੀ ਫਾਰਮਾਸਿਸਟ ਨੂੰ ਬੁਲਾ
ਉਹਨੂੰ ਫਾਰਮਾਸਿਸਟ ਨੂੰ ਬੁਲਾਓ ਜੀ।
ਚੀਫ ਫਾਰਮਾਸਿਸਟ ਨੂੰ।
ਇੱਕ ਮਿੰਟ ਯਾਰ, ਮੈਨੂੰ ਇੱਕ ਇੱਕ ਕਰਕੇ, ਮੈਨੂੰ ਇੱਕ ਇੱਕ ਮੈਂ ਸੁਣਦਾ ਤੁਹਾਡੀ।